ਉਹ ਕਾਮਿਕ ਫਿਲਮਾਂ ਦਾ ਹੈ ਕਾਮੇਡੀ ਫਿਲਮਾਂ ਜਾਂ ਫਿਰ ਪਰਿਵਾਰਕ ਤਾਂ ਉਹ ਵੀ ਹੁੰਦੀਆਂ ਬਟ ਇਹ ਥ੍ਰਿਲਰ ਵੀ ਹੈ ਉਹ ਪੰਜਾਬੀ ਚ ਘੱਟ ਅਟੈਂਪਟ ਹੁੰਦੀ ਆ ਇਸ ਤਰ੍ਹਾਂ ਦੀ ਫਿਲਮ ਜਦੋਂ ਸੀ ਅੰਤਰਰਾਸ਼ਟਰੀ ਸਿਨੇਮਾ ਦੇਖਦਾ ਉੱਥੇ ਸਬਜੈਕਟ ਥੋੜੇ ਜਿਹਾ ਇਸ ਤਰ੍ਹਾਂ ਦੇ ਹੁੰਦੇ ਆ ਅ ਵੀ ਜਿੱਤੇ ਪਰਿਵਾਰਕ ਤਾਂ ਸਾਰਾ ਪਰਿਵਾਰ ਕੀ ਤਾਣਾ ਬਾਣਾ ਇਸ ਫਿਲਮ ਚ ਪਰਿਵਾਰ ਦੀ ਉਹ ਲੜਾਈ ਹੈ ਪਰ ਉਹਦੇ ਨਾਲ ਨਾਲ ਆਪ ਦੀਆਂ ਰੂਟਸ ਆਪਣਾ ਕਲਚਰ ਕਿਹੜੀ ਵਿਰਾਸਤ ਇਕੱਠੇ ਰਹਿਣ ਦੀ ਹੈ ਇਹਨਾਂ ਚੀਜ਼ਾਂ ਨੂੰ ਜੋੜ ਕੇ ਫੈਮਲੀ ਦੀ ਕਹਾਣੀ ਹੈ ਬ੍ਰਦਰਹੁੱਡ ਦੀ ਕਹਾਣੀ ਸੋ ਬ੍ਰਦਰਹੁੱਡ ਵਾਰੇ ਸਾਡਾ ਜਾਣਾ ਚਾਹਾਂਗੇ ਕੀ ਮਾਇਨੇ ਰੱਖਦੇ ਹੈ ਦੋ ਭਰਾਵਾਂ ਦਾ ਦੇਖੋ ਇਹ ਤਰਾਸ ਦੀ ਹੈ ਸਮਾਜ ਦੀ ਜਿਨ੍ਹਾਂ ਦੇ ਭਰਾ ਨਹੀਂ ਹੁੰਦਾ ਉਹਨਾਂ ਨੂੰ ਲੱਗਦਾ ਕਿ ਇੱਕ ਭਰਾ ਹੋਣਾ ਚਾਹੀਦਾ ਕਈ ਵਾਰੀ ਜਦੋਂ ਭਰਾ ਹੁੰਨੇ ਆ ਕਈ ਵਾਰੀ ਜਦੋਂ ਵੱਡੇ ਹੁੰਨੇ ਆ ਪਰਿਵਾਰ ਵੱਡਨੇ ਆ ਫਿਰ ਉਹ ਅੱਜ ਫ੍ਰਿਕਸ਼ਨ ਆ ਜਾਂਦੀ ਹੈ ਸੋ ਇਹ ਸਮਾਜ ਹੈ ਅਲੱਗ ਅਲੱਗ ਰੁਝਾਨ ਪਰ ਕਿਤੇ ਨਾ ਕਿਤੇ ਪਰਿਵਾਰ ਔਖੇ ਵੇਲੇ ਖੜ ਜਾਂਦਾ ਨਾਲ ਇਸੇ ਤਰ੍ਹਾਂ ਦੀ ਕਹਾਣੀ ਸ਼ੌਂਕੀ ਸਰਦਾਰ ਫਿਲਮ ਦਾ ਟਾਈਟਲ ਹੈ ਅਸੀਂ ਪਿਛਲੀ ਵੇਖ ਕਾਨਫਰੰਸ ਦੇ ਵਿੱਚ ਪ੍ਰੋਫੈਸਰ ਨੂੰ ਔਰ ਗੁਰੂ ਜੀ ਨੂੰ ਪੁੱਛਿਆ ਸੀ ਬਟ ਇਹਨਾਂ ਨੂੰ ਟਿਆਰਾ ਤੋਂ ਪੁੱਛਣਾ ਚਾਹਾਂਗੇ ਕਿਹੜੇ ਸ਼ੌਂਕ ਹੈ ਜਿਹੜੇ ਖਰੇਤਰ ਤੋਂ ਲੱਗਦਾ ਹੈ ਕਿ ਬਹੁਤ ਕੁਝ ਹੱਲ ਕਰ ਲਿਆ ਪਰ ਫਿਰ ਵੀ ਹੱਟ ਕੁਝ ਰਿਹਾ ਹੈ ਸਤਿ ਸ਼੍ਰੀ ਅਕਾਲ ਜੀ ਤੇ ਯੂ نو ਨਈ ਕਲਚਰ ਨਾਲ ਨਈ ਲੋਕਾਂ ਨਾਲ ਐਕਸਪੋਜ਼ ਕਰਨਾ ਤੇ ਇਸ ਕਰਕੇ ਮੈਂ ਤੇ ਫੌਜੀ ਕੁੜੀ ਫੌਜੀ ਦੀ ਬੇਟੀਆਂ ਹਨਾ ਤੇ ਇਸ ਕਰਕੇ ਮੇਰੀ ਲਾਈਫ ਚ ਹਮੇਸ਼ਾ ਹੀ ਮੈਂ ਵੀ ਨਹੀਂ ਨਹੀਂ ਥਾਤੇ ਜਾ ਕੇ ਰਹੀ ਹਾਂ ਤੇ ਸਿੱਖੀ ਹਾਂ ਤੇ ਮੇਰਾ ਵੀ ਇਹੀ ਮਨ ਹੈਗਾ ਇੱਕ ਸ਼ੌਂਕ ਸਾਡਾ ਕਾਮਨ ਹੈਗਾ ਮਾਨ ਸਰ ਸ਼ੁਰੂ ਤੇ ਮੈਂ ਚਟਾਈ ਲੋ ਜਿਹੜਾ ਬਹੁਤ ਕਮਾਣੇ ਸ਼ਤਰਿਕਾ ਨਾ ਚਟਾਈ ਲੋ ਜਿਹੜਾ ਉਸੇ ਵੇਲੇ بڑا ਆ ਗਿਆ ਸੀ ਉਸੇ ਵੇਲੇ ਇਹ ਚੀਜ਼ਾਂ ਆਪੇ ਵਿਖਾਇਆ ਗਿਆ ਸਪੈਸ਼ਲ ਉਹ ਦਰਅਸਲ ਨਾ ਉਹ ਜਿਹੜਾ ਇੱਕ ਸੀਨ ਸੀ ਉਹਦੇ ਵਿੱਚ ਇੱਕ ਲੜਕੀ ਸੀ ਉਹ ਉਹਨਾਂ ਦਾ ਫਾਈਟ ਮਾਸਟਰ ਦੀ ਜਿਹੜੇ ਸਾਡੇ ਸੀ ਸ਼ਾਮ ਜੀ ਉਹਦੀ ਰਿਕੁਆਇਰਮੈਂਟ ਸੀ ਕਿ ਸਾਨੂੰ ਇੱਕ ਲੜਕੀ ਵੀ ਫਾਈਟਰ ਚਾਹੀਦੀ ਹੈ ਜਿੱਦਾਂ ਆਮ ਤੌਰ ਤੇ ਵੈਸਟਨ ਫਿਲਮਾਂ 'ਚ ਹੁੰਦਾ ਹੈ ਕਿ ਸਟਰੋਂਗ ਔਮੈਨ ਇੱਕ ਚਾਹੀਦੀ ਹੈ ਉਹ ਜਦੋਂ ਉਹ ਅਸਲ 'ਚ ਤਾਂ ਉਹਨੂੰ ਹਿੱਟ ਕਰਨਾ ਸੀ ਮਤਲਬ ਜਿਹੜਾ ਮੇਰਾ ਸ਼ਾਰਟ ਸੀ ਜਦੋਂ ਮੈਨੂੰ ਸਮਝਾ ਰਾਇਆ ਸੀ ਤਾਂ ਮੈਂ ਜਦੋਂ ਮੈਂ ਘੁੰਮ ਕੇ ਆਉਣਾ ਸੀ ਤਾਂ ਮੈਂ ਉਹਨੂੰ ਹਿੱਟ ਕਰਨਾ ਸੀ ਤੇ ਮੈਂ ਕਹਿੰਦੀ ਮੈਂ ਨਹੀਂ ਯਾਰ ਹਿੱਟ ਕਰਨਾ ਭਈ ਉਦਾਂ ਚਲੋ ਸਾਡੇ ਇੱਕ ਪੰਜਾਬ 'ਚ ਇੱਕ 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 ਧਾਰਨਾ ਇੱਕ ਸਾਡਾ ਕਲਚਰ ਹੈ ਵੀ ਅਸੀਂ ਉਦਾਂ ਵੂਮੈਨ ਨੂੰ ਜੇ ਅਸੀਂ ਆਪਣੇ ਵਾਰੀਅਰਸ ਦੀ ਗੱਲ ਕਰਦੇ ਹਾਂ ਹਾਲਾਂਕਿ ਚਲੋ ਅਸੀਂ ਤਾਂ ਕਲਪਨਿਕ ਪਰਦੇਸ ਦੇ ਫਾਈਟ ਕਰ ਰਹੇ ਹਾਂ ਪਰ ਉਦਾਂ ਜੇ ਅਸੀਂ ਪੜ੍ਹਦੇ ਆਂ ਆਪਣੀ ਕਹਾਣੀ ਤਾਂ ਉਹਦੇ ਚ ਇਸ ਤਰ੍ਹਾਂ ਹੁੰਦਾ ਹਾਲਾਂਕਿ ਕਈ ਫਿਲਮਾਂ ਚ ਉਦਾਂ ਦੇ ਰੋਲ ਵੀ ਹੁੰਦੇ ਇੱਕ ਡਿਫਰੈਂਟ ਗੱਲ ਹੈ ਪਰ ਮੈਨੂੰ ਲੱਗਦਾ ਸੀ ਜਦੋਂ ਫਾਈਟ ਚੱਲਦੀ ਹੈ ਬੰਦਿਆਂ ਦੀ ਇੱਕ ਲੜਕੀ ਤੇ ਹੱਥ ਤੇ ਮੈਂ ਕਿ ਇੱਥੇ ਆਪਾਂ ਡਾਇਲੌਗ ਰੱਖ ਲੈਣਾ ਉਹ ਫਿਰ ਅਸੀਂ ਉਸੇ ਵਕਤ ਲਿਖ ਲਿਆ ਸੀ ਉਹ ਇੱਕ ਇਹ ਸੀ ਵੀ ਚੱਲ ਥੋੜਾ ਜਿਹਾ ਇੱਕ ਜਦੋਂ ਆਪਾਂ ਫਾਈਟ ਸੀਨ ਚੱਲਦੇ ਆ ਵਿੱਚ ਇੱਕ ਥੋੜਾ ਜਿਹਾ ਹਾਸਾ ਛਿੜ ਜਾਏ ਫਿਰ ਸੀਨ ਵਿੱਚ ਜਿਹੜੇ ਜਿਆਗ ਉਮਰ ਦੇ ਬੱਚੇ ਹੋਣੇ ਉਹਨਾਂ ਨੂੰ ਅਲੱਗ-ਅਲੱਗ ਬਨਗੀਆਂ ਆਛੀਆਂ ਲੱਗਦੀਆਂ ਨਿਮਰਤ ਜੀ ਐਕਸ਼ਨ ਹੋਈ ਹੈ ਹਾਂਜੀ ਇਸ ਤੋਂ ਪਹਿਲਾਂ ਤੁਸੀਂ ਖਤਰੋ ਦੇ ਖiladi ਦੇ ਵਿੱਚ ਰਹੇ ਹੋ ਹਾਂਜੀ ਤੇ ਡਿਮਾਂਡ ਨਹੀਂ ਕੀਤੀ ਕਿ ਮੈਨੂੰ ਐਕਸ਼ਨ ਕਰਵਾਓ ਨਾ ਜੀ ਨਾ ਬਿਲਕੁਲ ਕੋਈ ਡਿਮਾਂਡ ਨਹੀਂ ਕਰਦੀ ਪਹਿਲੀ ਫਿਲਮ ਹੈਗੀ ਹੈ ਮੈਂ ਤਾਂ ਇੱਕ ਤਾਂ ਮੈਂ ਇਦਾਂ ਸੀ ਕਿ ਬਸ ਜੋ ਕਰਾਓਗੇ ਬੰਜ਼ੂਰ ਹੈ ਹੈਨੋ ਤੇ ਕਰੈਕਟਰ ਮੈਨੂੰ ਫਿਲਮ ਦਾ ਇੱਕ ਸੀਨ ਹੈਗਾ ਇਹਨੂੰ ਹਿੱਟ ਕਰਿਆ ਹਾਂ ਤੁਸੀਂ ਦੇਖਿਆ ਹੋਗਾ ਬਦਬਦੀ ਉਹ ਵੀ ਅਖੀਰ ਚ ਕਰਿਆ ਜਦੋਂ ਇਹਨੂੰ ਬਾਰ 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 ਬਹੁਤ ਚਿਰ ਇਹਨੂੰ ਸਮਝਾਈ ਗਿਆ ਕੁਛ ਹੀ ਗਿਆ ਇਹ ਕੁਝ ਗੱਲਾਂ ਜੋ ਨਹੀਂ ਸੀ ਨਿਕਲ ਰਹੀਆਂ ਸਾਡੇ ਸਕਰੀਨ ਤੇ ਲੈਦੀਆਂ ਫਿਰ ਅਲਟੀਮੇਟਲੀ ਇਹਨੂੰ ਹਿੱਟ ਕਰਨਾ ਪਿਆ ਉਹ ਉਹ ਉਹਦੇ ਲਈ ਸੀ ਸਾਹ ਹਾਂ ਉਹ ਵੀ ਚਲੋ ਡਾਇਰੈਕਟਰ ਦੀ ਰਿਕੁਆਇਰਮੈਂਟ ਸੀ ਵੀ ਲੱਗ ਵੀ ਸੱਚੀ ਗਿਆ ਸੀ ਹਾਂ ਬੈਟਰ ਦਾ ਤੌਰ ਤੇ ਫਿਲਮ ਦੇ ਵਿੱਚ ਕੋਈ ਨਾ ਕੋਈ ਮੁੱਦਾ ਜਾਂ ਕਰ ਪੰਜਾਬ ਦੇ ਰਿਲੇਟਡ ਕੋਈ ਨਾ ਕੋਈ ਚੱਲ ਰਹੀ ਦੀ ਹੈ ਜਿਵੇਂ ਇਸ ਫਿਲਮ ਦੇ ਵਿੱਚ ਇਹ ਭਾਵਨਾ ਦਾ ਬਿਆਨ ਹੈ ਨਾ ਛੇੜੀ ਭਾਈਚਾਰਿਕ ਕੋਈ ਚੀਜ਼ ਦੱਸੀ ਹੈ ਪਿਛਲੀ ਫਿਲਮ ਦੇ ਵਿੱਚ ਸੁੱਚਾ ਸੋਸ਼ਮਾ ਸੀ ਐਸ ਵਾਰ ਉਸੇ ਭਾਵਨਾ ਦੀ ਗੱਲ ਕੀਤੀ ਹੈ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਦੇ ਹੈਗੇ ਆ ਜਿਹੜੇ ਛੇੜ ਮਰੇ ਕਈ ਫਿਲਮਾਂ ਦੇ ਵਿੱਚ ਉਸੇ ਕਿਸਾਨ ਦੀ ਗੱਲ ਕੀਤੀ ਹੈ ਪਾਣੀ ਦੀ ਗੱਲ ਕੀਤੀ ਹੈ ਪਰ तकरीबन ਸਾਰੇ ਮੁੱਦੇ ਛੇੜ ਹੀ ਦਿੰਦੇ ਜਿਹੜਾ ਸਾਡਾ ਜਿਹੜਾ ਖੇਤਰ ਹੁੰਦਾ ਨਾ ਜੀ ਉਹਦੇ ਵਿੱਚ ਕਈ ਪ੍ਰੋਬਲਮ ਆਉਂਦੇ ਆ ਜ਼ਹਿਨੀਆ ਤੌਰ ਤੇ ਬਹੁਤ ਚੀਜ਼ਾਂ ਲਈ ਆਪਾਂ ਖੇਤਰੀ ਤੌਰ ਤੇ ਤਿਆਰ ਨਹੀਂ ਹੁੰਦੇ ਮਸਲਨ ਵੈਸਟ ਚ ਜੇ ਤੁਸੀਂ ਕੋਈ ਧਾਰਮਿਕ ਟਿਕਟ ਟਿਕਟ ਟਿਕਣੀ ਕਰ ਸਕਦੇ ਹੋ ਪਰ ਕਿਸੇ ਰੀਜਨ ਚ ਜੇ ਆਪਾਂ ਇੱਕ ਖਿੱਤੇ ਦੀ ਗੱਲ ਕਰੀਏ ਉੱਥੇ ਇਸ ਤਰ੍ਹਾਂ ਪੋਸੀਬਲ ਨਹੀਂ ਔਰ ਇਸ ਬੋਲ ਕੁਝ ਬਹੁਤ ਚੀਜ਼ਾਂ ਪੋਸੀਬਲ ਹੈ ਕਿਉਂਕਿ ਇੱਥੇ ਧਰਮ ਥੋੜਾ ਧਾਰਮਿਕ ਪੱਧਰ ਤੇ ਬਹੁਤ ਛੇਤੀ ਤੁਹਾਨੂੰ ਸਵਾਲ ਖੜੇ ਕਰ ਦਿੱਤੇ ਜਾਂਦੇ ਨੇ ਮੈਨੂੰ ਲੱਗਦਾ ਭਵਿੱਖ 'ਚ ਵੀ ਆ ਪਿੱਛੇ ਜਿੱਦਾਂ ਹੁਣ ਜੀਪੀ ਹੋਰਾਂ ਦੀ ਫਿਲਮ ਆਈ ਹੈ ਉਹਦਾ ਵੀ ਖਾਸਾ ਵਿਵਾਦ ਉੱਠਿਆ ਹੈ ਜੀਵਨ ਉਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਝ ਲੋਕਾਂ ਦੀਆਂ ਟਿੱਪਣੀਆਂ ਸੀ ਤੋਂ ਪਹਿਲਾਂ ਲੱਗਦਾ ਜਿਹੜੇ ਸਬਜੈਕਟ ਆ ਉਹ ਸਮਾਜਿਕ ਹੀ ਬਣ ਸਕਦੇ ਆ ਯਾਦਾਂ ਯਾ ਕਾਮੇਡੀ ਯਾ ਸਮਾਜਿਕ ਟਾਣੇ ਬਾਣੇ ਤੇ ਜਿਹੜਾ ਇੱਕ ਰੁਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮ ਵਾਲੇ ਪਾਸੇ ਨੂੰ ਉਹ ਰੁਖ ਦਾ ਨਜ਼ਰ ਆ ਰਿਹਾ ਅਜੇ ਤੱਕ ਪਿੱਛੇ ਜੇ ਬੁੱਧੀਜੀਵਾਂ ਦੀ ਤੇ ਜੇ ਕਿ ਜਿਹੜੇ ਲੀਡ ਕਰਨ ਵਾਲੇ ਜਥੇਦਾਰ ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਹੈ ਅੱਜ ਪਹਿਲੀ ਹੈ ਦੇਖੋ ਕੀ ਨਿਕਲਦਾ ਉਹਦੇ ਚ ਕੁਝ ਸ਼ਰਤਾਂ ਤੈਅ ਹੋਣਗੀਆਂ ਦੇਖੋ ਇੱਕ ਚੀਜ਼ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਐਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿੱਦ ਨੂੰ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਕੀ ਹੁੰਦਾ ਹੈ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ ਉਸ ਮੋੜ ਤੇ ਜਾ ਕੇ ਫਿਰ ਉਹ ਟੁੱਟ ਜਾਂਦਾ ਇੱਕ ਫਿਲਮ ਜੇ ਉੱਡ ਦੇਣਾ ਪ੍ਰੋਡਿਊਸਰ ਦੀ ਜਾਂ ਕਿਸੇ ਬੈਨਰ ਦੀ ਉਹ ਫਿਰ ਕਈ ਸਾਲ ਸੈੱਟ ਨਹੀਂ ਆਉਂਦਾ ਕੰਮ ਇਹ ਦੇਖਣ ਨੂੰ ਤੁਹਾਨੂੰ ਲੱਗਦਾ ਕਿ ਫਿਲਮਾਂ 'ਚ ਬਹੁਤ ਪੈਸਾ ਵੀ ਹੁੰਦਾ ਐਸ ਤਰ੍ਹਾਂ ਦਾ ਜੇ ਪੰਜਾਬੀ ਸਿਨੇਮੇ 'ਚ ਹੋਇਆ ਨੇ ਵੈਸੇ ਵੀ ਜਿਹੜੀ ਹਿੱਟ ਈ ਜਾਂ ਸਫਲ ਦੀ ਰੇਸ਼ਵਾ ਹੋ 5-7% ਵੱਧ ਤੋਂ ਵੱਧ 10 ਹੋਗੀ ਸਾਲ 'ਚ 10 ਫਿਲਮਾਂ ਚੱਲ ਜਾਂਦੇ ਮੈਂ ਕੋਈ ਮੈਂ ਸੁਣਦਾ ਤੁਹਾਡੀ ਮੈਨੂੰ ਇੱਕ ਪੂਰਾ ਕਰ ਸੋ ਉਹ ਜੇ ਐਸ ਤਰ੍ਹਾਂ ਦੀ ਕੋਈ ਸੰਸਥਾ ਬਣ ਜੂਗੀ ਬੁੱਧੀਜੀਵੀਆਂ ਦੀ ਜਾਂ ਧਾਰਮਿਕ ਸੰਗਠਨਾਂ ਦੀ ਫਿਰ ਉਹ ਇੱਕ ਲਿਮਿਟੇਸ਼ਨ ਦੱਸ ਦੇਣਗੇ ਤੁਹਾਨੂੰ ਮਾਲੋ ਜਿਹੜੇ ਸਾਡੇ ਸਪਿਰਚੁਅਲ ਗੁਰੂ ਐ ਤੁਸੀਂ ਉਹਨਾਂ ਤੇ ਤਾਂ ਬਿਲਕੁਲ ਨਹੀਂ ਬਣਾ ਸਕਦੇ ਜਾਂ ਉਹਨਾਂ ਦੇ ਪਰਿਵਾਰਾਂ ਤੇ ਬਿਲਕੁਲ ਨਹੀਂ ਬਣਾ ਸਕਦੇ ਕਿ ਜਿਹੜੇ ਸਿੱਖ ਜੋਤ ਐ ਉਹਨਾਂ ਤੇ ਨਹੀਂ ਬਣਾ ਸਕਦੇ ਬਟ ਜਦੋਂ ਸਿੱਖੀਜ਼ਮ ਰਾਜਸੀ ਤਾਕਤ ਵਾਲੇ ਪਾਸੇ ਗਿਆ ਜਦੋਂ ਰਾਜ ਹਾਸਲ ਕਰਿਆ ਕਿ ਉਸ ਵਕਤ ਦੇ ਦਰਮਿਆਨ ਜਿਹੜੀਆਂ ਮਸਲੇ ਆ ਕਿ ਉਹਨਾਂ ਦੀ ਬਣਾ ਸਕਦੇ ਆ ਸੋ ਇਹ ਇਸ ਤਰ੍ਹਾਂ ਦਾ ਇੱਕ ਫਾਰਮੈਟ ਬਣੂਗਾ ਨਹੀਂ ਤਾਂ ਫਿਰ ਜ਼ਿਆਦਾ ਸਿਨੇਮਾ ਤੁਹਾਨੂੰ ਜਾਂ ਕਾਮੇਡੀ ਜ਼ਿਆਦਾ ਬਣੂਗੀ ਪੰਜਾਬs ਕਿਉਂਕਿ ਉਹ ਥੋੜੀ ਜੀ ਈਜ਼ੀ ਐ ਉਹਦੇ ਤੇ ਕਿੰਤੂ ਪ੍ਰੰਤ ਨਹੀਂ ਦਾ ਥ੍ਰਿਲਰ ਚ ਥੋੜਾ ਜਿਹਾ ਬਜਟ ਵੱਧ ਜਾਂਦਾ ਪਰ ਤੁਸੀਂ ਇਹ ਸੁਣ ਕਰਦੇ ਹੋ ਵੀ ਕਿਲਮਾ ਬਣੀ ਦੇ ਨਹੀਂ ਕਿਉਂਕਿ ਸਾਡੀ ਪੀੜ੍ਹੀ ਦੀ ਤਰ੍ਹਾਂ ਦੀ ਹੈ ਵੀ ਅਸੀਂ ਪੜਤੋਂ ਘਟ ਗਈ ਇਤਿਹਾਸ ਕਰਦੇ ਨਹੀਂਗੇ ਜਿਹੜੀ ਚੀਜ਼ ਨਾਲ ਅਸੀਂ ਸਿੱਖ ਸਕਦੇ ਹਾਂ ਜਵੇਂ ਦਰਮਾ ਦੇ ਚੱਲ ਇਹ ਦੇਖੋ ਜਿਹੜਾ ਆਰਟਿਸਟ ਹੁੰਦਾ ਛੋਟੇ ਵੀ ਉਹ इजीली ਟਾਰਗੇਟ ਹੋ ਜਾਂਦਾ ਪਬਲੀਕਲੀ ਵਿਚਰਦਾ ਹਰ ਬੰਦਾ ਉਹਨੂੰ ਸਵਾਲ ਕਰ ਲੈਂਦਾ ਇਸ ਕਰਕੇ ਮੈਨੂੰ ਲੱਗਦਾ ਭਵਿੱਖ ਚ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਤੁਹਾਡਾ ਖਦਸ਼ਾ ਵੀ ਸੱਚਾ ਹੈ ਬਟ ਹਰ ਜਦੋਂ ਕੋਈ ਧਾਰਮਿਕ ਗੱਲ ਚੱਲਦੀ ਹੈ ਧਰਮ ਨੂੰ ਜਿਹੜੇ ਧਰਮ ਦੇ ਹੈਡਸ ਹੋਣ ਵੈਸੇ ਤਾਂ ਅੱਛੀ ਗੱਲ ਹੈ ਜਿਹੜੇ ਲੀਡ ਕਰਦੇ ਆ ਧਰਮ ਜਿਹੜੇ ਲੋਕਾਂ ਵੱਲੋਂ ਚੋੜੇ ਹੋਏ ਆ ਜਾਂ ਜਥੇਦਾਰ ਆ ਉਹ ਅੱਛਾ ਇੱਕ ਲਾਈਨ ਬਣਾ ਦੇਣ ਤਾਂ ਕਿ ਲੋਕ ਫਿਰ ਉਸ ਆਪਨਾ ਸੋਚਣ ਬਟ ਅਜੇ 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 ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਦੀ ਗੱਲ ਕਰਨ ਦੀ ਆਜ਼ਾਦੀ ਤੋਂ ਖਾਸਾ ਪਿੱਛੇ ਆ ਅਜੇ ਅਜੇ ਫਿਲਹਾਲ ਤਾਂ ਨਹੀਂ ਮੈਨੂੰ ਲੱਗਦੇ ਬਹੁਤੀਆਂ ਬਣ ਸਕਦੀਆਂ ਅਜੇ ਇੱਕਾ ਦੁੱਕਾ ਫਿਲਮਾਂ ਬਣ ਸਕਦੀਆਂ ਮਤਲਬ ਕੋਈ ਉਸ ਤਰ੍ਹਾਂ ਦੀਆਂ ਕਟਨਾਵਾ ਜਿਹੜੀਆਂ ਧਾਰਮਿਕ ਤੌਰ ਤੇ ਕੋਈ ਇਨਸਾਨ ਜੁੜਿਆ ਹੁੰਦਾ ਹੈ ਜਾਂ ਉਹਦਾ ਪਾਲਿਸ਼ ਹੋ ਜਾਣਾ ਹੈ ਜਾਂ ਉਹਦਾ ਬਦਲ ਜਾਣਾ ਹੈ ਜਾਂ ਸਮਾਜ ਲਈ ਖੜ ਜਾਣਾ ਬਾਕੀ ਦੇਖਦੇ ਹਾਂ ਪੰਜਾਬ ਨੇ ਕਿ ਤਰਸਦੀ ਹੈ ਕਿ ਜਦੋਂ ਕਮੇਡੀਆਂ ਬਣ ਗਈ ਜਾਂਦੀਆਂ ਉਸ ਤੋਂ ਬਾਅਦ ਕੋਈ ਨਾ ਕੋਈ ਜੱਥਾ ਆ ਕੇ ਜਿਹੜਾ ਉਸਦੇ ਅਗੇਂਸਟ ਖੜ ਜਾਂਦਾ ਹੈ ਇਹ ਵੀ ਇੱਕ ਪ੍ਰੋਬਲਮ ਜਿਹੜੀ ਹੈ ਉਹ ਰਹਿੰਦੀ ਹੈ ਨਹੀਂ ਦੇਖੋ ਮੈਂ ਉਹੀ ਤੁਹਾਨੂੰ ਕਹਿ ਕਿ ਐਸੋਸੀਏਸ਼ਨ ਜਾਂ ਇੱਕ ਸੰਸਥਾ ਬਣੂਗੀ ਉਹ ਵਿਖੇ ਚ ਵੈਸਦਾ ਇਹ ਚਰਚਾ ਬਹੁਤ ਜ਼ੋਰ ਤੇ ਹੈ ਕੁਝ ਵਿਦਵਾਨਾਂ ਦਾ ਇਹ ਕਹਿਣਾ ਕਿ ਸਿਨੇਮਾ ਕੋਈ ਮਾਧਿਅਮ ਨਹੀਂ ਗੱਲ ਕਰਨ ਦਾ ਸਿਨੇਮਾ ਕੋਈ ਮਾਧਿਅਮ ਨਹੀਂ ਸਿੱਖੀਜ਼ਮ ਨੂੰ ਅੱਗੇ ਤੋਰ ਜਾਂ ਉਹਦੀ ਗੱਲਾਂ ਕਰਨ ਦਾ ਹੈ ਉਹਦੇ ਪ੍ਰਚਾਰ ਜਾਂ ਪ੍ਰਸਾਰ ਦਾ ਉਹ ਨਹੀਂ ਮੰਨਦੇ ਹਰ ਬੰਦੇ ਦਾ ਖੈਰ ਵਿਅਕਤੀਗਤ ਵਿਚਾਰ ਹੁੰਦਾ ਹੈ ਉਹ ਨਹੀਂ ਮੰਨਦੇ ਉਹ ਆਪਣੀ ਜਗ੍ਹਾ ਸਹੀ ਹੋਣਗੇ ਕਿਉਂਕਿ ਉਹਨਾਂ ਕੋਲ ਉਸ ਤਰ੍ਹਾਂ ਦਾ ਵਿਚਾਰ ਹੋਊਗਾ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਵੀ ਬੈਠਣਾ ਚਾਹੀਦਾ ਜਿਹੜੇ ਮੰਨਦੇ ਆ ਉਹਨਾਂ ਨੂੰ ਵੀ ਬੈਠਣਾ ਚਾਹੀਦਾ ਆਰਟਿਸਟਾਂ ਨੂੰ ਵੀ ਬੈਠਣਾ ਚਾਹੀਦਾ ਵੈਸੇ ਤਾਂ ਅੱਛੀ ਗੱਲ ਹੈ ਜੇ ਰਲ ਮਿਲ ਕੇ ਕੋਈ ਉਸ ਤਰ੍ਹਾਂ ਦੀਆਂ ਫਿਲਮਾਂ ਬਣਨ ਅ ਵੈਸੇ ਚਲੋ ਜ਼ਰੂਰੀ ਨਹੀਂ ਵਾਰੀਅਰਸ ਤੇ ਜੇ ਨਹੀਂ ਵੀ ਬਣਨੀਆਂ ਹੋਰ ਵੀ ਬਹੁਤ ਵਿਸ਼ੇ ਆ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਅੱਛੇ ਬਣ ਸਕਦੇ ਆ ਜੇ ਕੋਈ ਐਫਰਟ ਕਰੂਗਾ ਤਾਂ ਬਣਾ ਲੂਗਾ ਆਪਾਂ ਐਲ ਵੀ ਕੋਈ ਦਿੱਕਤ ਨਹੀਂ ਹਰ ਵਕਤ ਉਹਦੇ ਨਾਲ ਉਹਦੇ ਨਾਲ ਕੋਈ ਮੋਸ਼ਨ ਦੇ ਕੇ ਨਾ ਕਿ ਅੱਧੀ ਜਦੋਂ ਕਰਾ ਦੇਈ ਨਾ ਇਹ ਤਾਂ ਆਪਣਾ ਛੋਟਾ ਤੂੰ ਦੱਸ ਤਾ ਇਹ ਤਾਂ ਇਹ ਤਾਂ ਤਾਂ ਹੋ ਗਿਆ ਫਾਈਨਲ ਰੋਲ ਤੂੰ ਦੱਸ ਤਾ ਕਰਨਾ ਕੋਈ ਰੋਕ ਨਹੀਂ ਓਕੇ ਸਾਰੇ ਆਪਣੇ ਪਰਿਵਾਰ ਦੇ ਮੇਰੇ ਤੋਂ ਜਿਹੜੇ ਛੋਟੇ ਮੇਰਾ ਹੈ ਸਹਿਚਾਰ ਕਈ ਵਾਰ ਚਲੋ ਵਖਤ ਕਰਕੇ ਮਿਲ ਲੈ ਹੁੰਦਾ ਪਿਆਰ ਸਤਿਕਾਰ ਦਕਾਰ ਅੱਛਾ ਬਸ ਮੁੱਖੀ ਵਾਲਾ ਜੀ ਸਰ ਬਹੁਤ ਬਰੀਫਿੰਗ ਮਿਲੀ ਹੈ ਕਿ 15 ਮਿੰਟ ਤੋਂ ਵੱਧ ਨਹੀਂ ਲੈਣਾ ਮੈਂ ਤਾਂ ਥੋੜਾ ਜਿਹਾ हट ਕੇ ਸਵਾਲ ਆ ਜੋ ਸਿਨੈਰੀਓ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਪਹਿਲਗਾਮ ਤੋਂ ਬਾਅਦ ਇਹ ਕਹਿੰਦੇ ਵੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲੱਗਣੀ ਚਾਹੀਦੀ ਦੇਖੋ ਜੰਗ ਨਹੀਂ ਲੱਗਣੀ ਚਾਹੀਦੀ ਮੈਂ ਬਾਕੀ ਆਪਣਾ ਆਪਣਾ ਵਿਸ਼ਾ ਤੁਹਾਡਾ ਕੀ ਤੁਸੀਂ ਕੀ ਸੋਚਦੇ ਹੋ ਜੰਗ ਲੱਗਣੀ ਚਾਹੀਦੀ ਹੈ ਉਹ ਸਿਰ ਹੈ ਹੀ ਬਾਰਡਰ ਦੇ ਨੇੜੇ ਸਰਪਤਾ ਦੇਖਿਆ ਤੇ ਕਹਿੰਦੇ ਨਾ ਨਾ ਲੱਗਣੀ ਇੱਕ ਵੇ ਜੰਗਾਂ ਬਹੁਤ ਨੁਕਸਾਨ ਕਰ ਦਿੰਦੀਆਂ ਯੂਕਰੇਨ ਚ ਹਰ ਘਰ ਜਿਹੜਾ ਨੌਜਵਾਨ ਸੀ ਨਾ ਉੱਥੇ ਉੱਥੇ ਉੱਥੋਂ ਦੀ ਇੱਕ ਵਿਰਾਸਤ ਹੈ ਬਈ ਉਹ ਉਹਨਾਂ ਦੇ ਘਰਾਂ ਦੇ ਮੂਰੇ ਨਾ ਇਦਾਂ ਜਿੱਦਾਂ ਆਪਾਂ ਕੈਲਿਸਥੈਨਿਕਸ ਕਰਦੇ ਆ ਜਾਂ ਕੀ ਕਹਿੰਦੇ ਉਹਨੂੰ ਜਿਹੜੀ ਐਕਸਰਸਾਈਜ਼ ਕਰਦੇ ਆ ਆਪਾਂ ਅਭਿਆਸ ਯੋਗਾ ਨਹੀਂ ਨਹੀਂ ਯੋਗਾ ਨਹੀਂ ਜਿਹੜੀ ਆਪਾਂ ਸਟਰੈਂਥ ਟ੍ਰੇਨਿੰਗ ਹਾ ਐਚ ਆਈ ਟੀ ਸਟਰੈਂਥ ਟ੍ਰੇਨਿੰਗ ਵਾਲੀ ਉਹ ਹਰ ਘਰ ਦੇ ਮੂਰੇ ਪੋਲਸ ਤਕਰੀਬਨ ਹਰ ਚੌਥੇ ਘਰ ਮੂਰੇ ਆ ਹਰ ਘਰ ਮੂਰੇ ਹੁੰਦਾ ਸੀ ਇੰਨੇ ਮਤਲਬ ਐਕਸਰਸਾਈਜ਼ ਪ੍ਰੇਮੀ ਸੀ ਇੱਕ ਲੜਾਈ ਲੱਗੀ ਨਾ ਤਾਂ ਜੇਲੈਂਸਕੀ ਨੂੰ ਕੁਝ ਹੋਇਆ ਨਾ ਪੋਤੇ ਨੂੰ ਕੁਝ ਹੋਇਆ ਆਮ ਲੋਕ ਬਚ ਗਏ ਸੋ ਇਹ ਹੀ ਖਤਸ਼ਾ ਚਲੋ ਜਿਹੜੇ ਕਹਿੰਦੇ ਆ ਉਹਨਾਂ ਨੂੰ ਕਿਹਾ ਵੀ ਤੁਸੀਂ ਲੱਗੋ ਮੂਰੇ ਫਿਰ ਬਾਅਦ ਐਨਾ ਭਾਈ ਤੁਸੀਂ ਲੱਗੋ ਪੂਰੀ ਫਿਰ ਦੇਖੋ ਜਦ ਤੁਹਾਡਾ ਤਾਂ ਲੰਬਾ ਤਜਰਬਾ 99 ਲਈ ਦਾ ਤੁਸੀਂ ਬਹੁਤ ਤਰੀਕੇ ਨਾਲ ਕਾਰਜ ਕਰਦਾ ਜੋ ਦੇਖਿਆ ਹੁੰਦਾ ਉਸ ਤੋਂ ਬਾਅਦ ਵਾਲੇ ਕੀ ਸਪਕੰਡਾਂਸ ਚੂਰੀ ਦੇਖੋ ਮੈਨੂੰ ਇਹ ਲੱਗਦਾ ਬਾਕੀ ਮੇਰਾ ਨਿੱਜੀ ਵਿਚਾਰ ਹੋ ਸਕਦਾ ਕਿਉਂਕਿ ਅੱਜ ਕੱਲ ਟ੍ਰੋਲਿੰਗ ਸਿਸਟਮ ਵੀ ਬਹੁਤ ਚੱਲਦਾ ਹਰ ਬੰਦਾ ਪ੍ਰਧਾਨ ਹਰ ਬੰਦਾ ਪੋਡਕਾਸਟ ਸ਼ੁਰੂ ਕਰ ਲੈਂਦਾ ਹੈ ਪੱਤਰਕਾਰ ਤਾਂ ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਉਹਨਾਂ ਦੇ ਚੈਨਲ ਘੱਟ ਲੋਕ ਦੇਖਦੇ ਆ ਜਿਹੜੇ ਭੌਂਕਣ ਵਾਲੇ ਉਹਨਾਂ ਦੇ ਜ਼ਿਆਦਾ ਦੇਖਦੇ ਆ ਸੋ ਮੈਨੂੰ ਲੱਗਦਾ ਕਿ ਜਿੱਦਾਂ ਯੂਰਪ ਹੁਣ ਇੱਕ ਹੋ ਗਿਆ ਉਹਨਾਂ ਨੇ ਵੀ ਵਾਰ ਲੜਾਈਆਂ ਲੜੀਆਂ ਸੈਕੰਡ ਵਰਲਡ ਵਾਰ ਦਾ ਨਜ਼ਾਰਾ ਵੇਖਿਆ ਉਹਨਾਂ ਨੇ ਤਬਾਹੀ ਹੋਈ ਲੱਖਾਂ ਬੰਦਾ ਗਿਆ ਅੱਕ ਕੇ ਫਿਰ ਉਹ ਇਕੱਠੇ ਹੋ ਗਏ ਤੇ ਉਹਨਾਂ ਨੇ ਸੌਂ ਪਾ ਲਈ ਵੀ ਸਾਡੀ ਜ਼ਮੀਨ ਤੇ ਲੜਾਈ ਨਹੀਂ ਹੋਊਗੀ ਤੋਂ ਮੇਰੀ ਨਿੱਜੀ ਰਾਏ ਹੈ ਕਿ ਜਿੱਦਾਂ ਏਸ਼ੀਆ ਨਾ ਮੰਡੀ ਹੈ ਬਹੁਤ ਬਹੁਤ ਇੱਥੇ ਜਿੱਦਾਂ ਕਹਿੰਦੇ ਕੈਲੀਬਰ ਵੀ ਬਹੁਤ ਹੈ ਤੇ ਮਿਹਨਤੀ ਲੋਕ ਵੀ ਬਹੁਤ ਹਨ ਔਰ ਇੱਕ ਤੇ ਸਭ ਤੋਂ ਵੱਧ ਲੋੜ ਭੋਜਨ ਦੀ ਹੈ ਤੇ ਭੋਜਨ ਦਾ ਜਿਹੜਾ ਉਤਪਾਦ ਸਾਡੇ ਇਥੇ ਇਸ ਖਿੱਤੇ 'ਚ ਬਹੁਤ ਹੁੰਦਾ ਕਿਸੇ ਕੰਟਰੀ ਨੂੰ ਲੈ ਲਓ ਏਸ਼ੀਆ ਦੇ ਨੂੰ ਭਾਰਤ, ਚੀਨ, ਅਫਗਾਨਿਸਤਾਨ ਕਿਤੇ ਵੀ ਚਲ ਜਾਓ ਸੋ ਜੇ ਏਸ਼ੀਆ ਦਾ ਇੱਕ ਪੈਕੇਜ ਬਣ ਜਾ ਤਾਂ ਵੱਡੀ ਗੱਲ ਹੈ ਹੱਦਾਂ ਸਰਹੱਦਾਂ ਖੁੱਲ ਜਾਣ ਤਾਂ ਅੱਛਾ ਆਮ ਬੰਦਾ ਜਿਹੜਾ ਟੈਕਸ ਭੇਈ ਹੈ ਜਿਹੜਾ ਆਪਣੀ ਜ਼ਿੰਦਗੀ ਨੂੰ ਜੀਉਣਾ ਚਾਹੁੰਦਾ ਘੁੰਮਣਾ ਚਾਹੁੰਦਾ ਜਿਹੜਾ ਕਿਸੇ ਵਿਵਾਦ ਤੋਂ ਮੁਕਤ ਹੋ ਘੁੰਮ ਸਕੇ ਕਿਤੇ